Daljit dairy farm ਤੁਹਾਡਾ ਸਵਾਗਤ ਆ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੋ ਝੋਟੀਆਂ ਵਿਖਾ ਲੈਣੀਆਂ ਵਾ। ਆ ਪਹਿਲੇ ਨੰਬਰ ਵਾਲੀ ਤੋਕੜ ਗੱਭਣ ਆ, ਚਾਰ ਕਿਲੋ ਦੁੱਧ ਇਸ ਲਈ ਚੌਥਾ ਮਹੀਨਾ ਗੱਭਣ ਲੱਗਣ ਵਾਲਾ। ਕੁਆਲਿਟੀ ਕੋਲੀ ਬੜੀ ਆ, ਉਧਰੋਂ ਆਈ ਆ। ਇੱਕ ਆਹ ਵਿਖਾ ਲੈਣੀ ਤੁਹਾਨੂੰ ਝੋਟੀ, ਪਹਿਲਾ ਸੂਆ, ਚਾਰ ਦੰਦ। ਇਸ ਕੁਆਲਿਟੀ ਇਹਦੀ ਵੇਖੋ, ਬਾਕੀ ਤੁਹਾਨੂੰ ਤੋੜ ਕੇ ਵਿਖਾਉਨੇ ਆ। ਆ ਪਹਿਲਾ ਸੂਆ ਜੀ, ਚਾਰ ਦੰਦ ਝੋਟੀ ਆ, ਤੋਕੜ ਗੱਭਣ ਜੀ। ਆ ਫੇਸ ਕੁਆਲਿਟੀ ਖਾ ਲੈਣੀ ਲਿਆ ਵੀ ਔਲ ਮਾਰਦੀਆਂ ਜੀ। ਇੱਥੇ ਲਈ ਵੀਰ ਜੀ ਚਾਰ ਕਿਲੋ ਦੁੱਧ ਆ, ਚੌਥਾ ਮਹੀਨਾ ਗੱਭਣ ਨੂੰ ਅਠਾਰਾਂ ਤਰੀਕ ਨੂੰ ਲੱਗਣਾ ਤੇ ਮੁੱਲ ਇਹਦਾ ਫਿਕਸ ਹੀ ਜੀ ਪੈਂਹਠ ਹਜ਼ਾਰ ਰੁਪਈਆ। ਇੱਕ ਆ ਹੋਰ ਝੋਟੀ ਤੁਹਾਨੂੰ ਖਾ ਲੈਣੀ। ਪਹਿਲਾ ਸੂਆ ਜੀ, ਚਾਰ ਦਿਨ ਦੀ ਸੂਈ ਆ। ਲੱਗ ਰਿਹਾ ਆ ਫੇਸ ਵਾਲਾ ਬਰੀਕੀ ਬਹੁਤ ਆ। ਪਹਿਲਾ ਸੂਆ ਵਾ, ਤਾਜੀ ਬਿਲਕੁਲ ਸੂਈ ਆ। ਬੱਚਾ ਲਾ ਕੇ ਤੁਹਾਨੂੰ ਵਿਖਾ ਦੇਗਾ। ਹਾਂ, ਤੁਹਾਨੂੰ ਬਹੁਤ ਬਣਾਉਂਦੀ ਆ। ਤਾਂ ਬੱਚਾ ਲਾ ਕੇ ਵੀਰ ਜੀ ਵਿਖਾਉਂਦੇ ਆ। ਕਿਤੇ ਬਾਲੀ ਵੜ ਕੇ ਵਿੱਚ ਇੱਕ ਚ ਪਈ ਬਾਹਰ ਲੱਗ। ਚਾਰ ਦਿਨ ਦੀ ਸੂਈ, ਅੱਠ ਕਿਲੋ ਬੋਲਾ ਵੀਰ ਜੀ ਥੱਲੇ, ਸੀਲ ਸਾਊ ਆ, ਬੱਚੇ ਨਾਲ ਪੂਰੀ ਸਹਿਮਤ ਆ।
ਅਸਮਾਈ ਕਰ, ਪਿੱਛੇ ਕਰ। ਹਾਂ ਹਾਂ, ਦੇਖੋ ਗੱਡਾ ਜਿਹਾ ਬਣਾਉਂਦੀ ਹੈ। ਹਟ ਜਾ। ਆਹ ਦੇਖੋ ਜੀ, ਚੋਣ ਚਾਣ ਇੱਕ ਨੰਬਰ ਤੇ ਆ। ਫੜ ਹੁਣ ਇਧਰ ਰੱਖ ਸਾਹਮਣੇ, ਪਿੱਛੋਂ ਖਾ ਲਿਆ, ਪਿੱਛੋਂ ਦੇ ਖਾ ਲਓ ਭਾਈ। ਚੋਣ ਚਾਣ ਬਹੁਤ ਪੋਲੀ ਹੈ ਜੀ, ਭਾਵੇਂ ਨਿੱਕਾ ਜਿਹਾ ਨਿਆਣਾ ਬਾਲ ਦੋ। ਮੁੱਲ ਇਹਦਾ ਪਚਾਨਵੇਂ ਹਜ਼ਾਰ ਜੀ, ਬਾਕੀ ਮਾਣ ਤਾਣ ਤੁਹਾਡਾ ਹੋ ਜਾਊਗਾ ਜੀ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ। ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਵਾਸਤੇ ਧੰਨਵਾਦ।